ਤੁਹਾਡੀ ਤਾਂ ਕਨਸਟੀਚੁਐਂਸੀ ਦੇ ਮੇਨ ਓਪੋਨੈਂਟ ਸੁਖਪਾਲ ਸਿੰਘ ਖਹਿਰਾ, ਉਹ ਵੀ ਕਹਿ ਰਹੇ ਨੇ ਕਿ ਵੀ ਇਹ ਤਾਂ ਬਹੁਤ ਗਲਤ ਹੋ ਰਿਹਾ ਤੇ ਵੈਂਡੇਟਾ ਪੋਲਿਟਿਕਸ ਹੋ ਰਹੀ ਆ।
ਨਹੀਂ ਗਿਆ। ਉਹ ਗੱਲ ਜੀ ਅਸਲ 'ਚ ਗੱਲ ਇਹ ਆ ਨਾ ਜੀ, ਉਹ ਵੀ ਇਸੇ ਇਸੇ ਹੀ ਬੇੜੀ ਤੇ ਸਵਾਰ ਹੈ ਜਿੱਥੇ ਬਿਕਰਮ ਮਜੀਠੀਆ ਆਪ ਆ।
ਉਹ ਕਹਿੰਦੇ ਮੈਨੂੰ ਵੀ ਨਜਾਇਜ਼ ਘਸੀਟਿਆ, ਹੁਣ ਸਾਰਿਆਂ ਨੂੰ ਨਜਾਇਜ਼ ਕਰ।
ਤੇ ਹਾਂ ਬਿਲਕੁਲ ਜੀ, ਬਿਲਕੁਲ ਜੀ, ਸੇਮ ਬੇੜੀ 'ਚ ਸਵਾਰ ਆ।
ਬੜੀ ਵੱਡੀ ਗੱਲ ਤੁਸੀਂ ਕਹਿ ਰਹੇ ਹੋ ਪੇਸ਼ੇ ਵਜੋਂ ਵਕੀਲ ਹੋਣ ਦੇ ਨਾਤੇ। ਹਾਂ,
ਉਹਨਾਂ ਤੇ ਵੀ ਸੇਮ ਹੀ ਜਿਹੜਾ ਆ ਜਿਹੜਾ ਪਰਚਾ ਚੱਲ ਰਿਹਾ ਐਨਡੀਪੀਐਸ ਦਾ। ਸੌ ਕਰੋੜ ਦੀ ਕੋਠੀ ਚੰਡੀਗੜ੍ਹ ਆ ਸਕਦੀ, ਕੋਈ ਬੰਦਾ ਲੈ ਸਕਦਾ ਇੱਕਦਮ ਰਾਈਟ ਅਵੇ?
ਸਰਕਾਰ ਤੁਸੀਂ ਹੋ, ਸਭ ਤੋਂ ਵੱਧ ਵਿਜੀਲੈਂਸ ਦੀ ਸਭ ਤੋਂ ਵੱਧ ਵਿਜੀਲੈਂਸ ਦੀ ਵਰਤੋਂ ਤੁਹਾਡੀ ਸਰਕਾਰ ਨੇ ਕੀਤੀ ਹੈ, ਖਹਿਰਾ ਸਾਹਿਬ ਦੀ ਕਰਵਾ ਲਓ।
ਕਾਰਵਾਈ, ਪਰਚਾ, ਬਿਲਕੁਲ ਜੀ, ਉਹਨਾਂ ਤੇ ਐਫ ਆਈ ਆਰ ਹੋਈ ਹੋਈ ਆਲਰੇਡੀ, ਕਾਰਵਾਈ ਚੱਲ ਰਹੀ ਹੈ
ਸਿਆਸਤ 'ਚ ਤਾਂ ਹਰਸਿਮਰਨ ਜੀ ਇਹ ਗੱਲ ਕਹੀ ਜਾਂਦੀ ਹੈ, ਚੰਗੇ ਤੇ ਮਾੜੇ ਹੋਣ ਦਾ ਸਬੂਤ ਸਿੱਧਾ ਜਿਹਾ, ਜੇ ਤੁਸੀਂ ਜਿੱਤ ਗਏ ਤੁਸੀਂ ਚੰਗੇ ਹੋ, ਜੇ ਤੁਸੀਂ ਹਾਰ ਗਏ ਤੁਸੀਂ ਮਾੜੇ ਹੋ।
ਜੀ।
ਫਿਰ ਜਿਸ ਬੰਦੇ ਨੂੰ ਤੁਸੀਂ ਇੰਨਾ ਮਾੜਾ ਬਿਆਨ ਕਰਦੇ ਹੋ, ਜਿੱਤ ਕਿਵੇਂ ਰਿਹਾ? ਪਾਰਟੀ ਜਿਹੜੀ ਮਰਜ਼ੀ ਚਲਾ ਜਾਵੇ, ਇਹਦੇ ਬਾਵਜੂਦ ਜਿੱਤ ਜਾਂਦਾ।
ਹੁਣ ਇਹਨਾਂ ਨੂੰ ਕਿਤੇ ਪੋਲਿਟਿਕਸ ਕੋਈ ਘੱਟ ਟਾਈਮ ਥੋੜਾ ਗਿਆ। ਇਹਨਾਂ ਦੇ ਫਾਦਰ ਉੱਨੀ ਸੌ ਬਹੱਤਰ ਬਹੱਤਰ ਦੇ ਚੱਲਦੇ ਆ ਰਹੇ ਆ, ਬੰਦੇ ਜੁੜੇ ਹੋਏ ਆ। ਉਹਨਾਂ ਜਦੋਂ ਦੇਖਦਾ ਕਿ ਇਸ ਪਾਸੇ ਕੋਈ ਬੰਦਾ ਹੀ ਹੈ ਨਹੀਂਗਾ, ਤਾਂ it would be nice ਕਿ ਜਿਹੜਾ ਜਿਹੜਾ ਚੋਰ ਡਾਕੂ ਵੀ ਆ ਉਹ ਜਾਣ ਪਛਾਣ ਦਾ ਹੀ ਰੱਖ। ਜਿਹੜਾ ਇਹਨਾਂ ਦੇ ਫਾਦਰ ਸੀ ਸੁਖਜਿੰਦਰ ਸਿੰਘ, ਪੂਰੀ ਉਮਰ ਭੋਗ ਕੇ ਮਰੇ ਜੀ, ਆਪਣੀ ਜਿੰਨੀ ਉਹਨਾਂ ਦੀ ਨੈਚੁਰਲ ਏਜ ਸੀ ਪੂਰੀ ਭੋਗ ਕੇ ਉਹ ਮਰੇ। ਮੁੰਡਾ ਜਦੋਂ ਆ punjab 'ਚ ਅੱਗ ਲੱਗ ਰਹੀ ਸੀ, ਮੁੰਡਾ ਠੰਡ 'ਚ ਉੱਥੇ ਸ਼ਿਮਲੇ 'ਚ ਵਧੀਆ ਥਾਂ ਬੋਰਡਿੰਗ ਸਕੂਲੇ ਪੜ੍ਹ ਰਿਹਾ ਸੀ। ਹੁਣ ਵੀ ਅਕਾਲੀ ਦਲ ਦੇ ਜਦੋਂ ਲੀਡਰਸ ਦਾ ਨਾਮ ਆਉਂਦਾ, ਇਹਦੇ ਫਾਦਰ ਦਾ ਨਹੀਂ ਆਉਂਦਾ। ਉਹਦਾ ਇੱਕ ਕਾਰਨ ਹੈ, ਇਹੀ ਕਾਰਨ ਹੈ ਕਿਉਂਕਿ ਇਹਨਾਂ ਨੇ ਧੋਖਾ ਦਿੱਤਾ ਸੀਗਾ punjab ਨੂੰ ਅੱਗ ਵੱਲ ਧੱਕ ਕੇ, ਲੋਕਾਂ ਨੂੰ ਉਛਲਾ ਕੇ, ਉਹਨਾਂ ਨੂੰ ਹਥਿਆਰ ਫੜਾ ਕੇ ਕਹਿਤਾ ਕਿ ਜੀ ਖਾਲਿਸਤਾਨ ਲੈਣਾ ਉੱਧਰ ਚੱਲੋ। ਇਹ ਆਪ ਉਸੇ ਕਾਂਗਰਸ ਦੀ ਝੋਲੀ ਜਾ ਕੇ ਬਹਿ ਗਏ। ਮੈਂ ਅੱਗੇ ਵੀ ਗੱਲ ਕਰਦਾ, ਉਹਨਾਂ ਦੇ ਤਾਂ ਸਿਵੇ ਵੀ ਠੰਡੇ ਨਹੀਂ ਹੋਏ।
ਅਕਾਲੀ ਕਹਿੰਦੇ ਤੁਸੀਂ ਇੱਕ ਇਵੈਂਟ ਕ੍ਰੀਏਟ ਕਰ ਰਹੇ ਹੋ, ਪੀਆਰ ਐਕਸਰਸਾਈਜ਼ ਹੈਗੀ ਆ ਇਹ, ਨਸ਼ਿਆਂ ਦੀ ਕੈਂਪੇਨ ਨੂੰ ਵੱਡਾ ਕਰਨ ਦੇ ਲਈ ਵੈਂਡੇਟਾ ਪੋਲਿਟਿਕਸ ਹੋ ਰਹੀ ਆ, ਨਿਕਲਣਾ ਇਹ ਚੋਂ ਕੱਖ ਨਹੀਂ। ਕਹਿੰਦੇ ਬਿਕਰਮ ਮਜੀਠੀਆ ਪਹਿਲਾਂ ਵੀ ਬੜੇ ਕੇਸਾਂ ਚੋਂ ਕਲੀਨ ਚਿੱਟ ਲੈ ਕੇ ਨਿਕਲਿਆ ਤੇ ਹੁਣ ਵੀ ਕਲੀਨ ਚਿੱਟ ਮਿਲ ਜਾਣੀ ਹੈ। ਤੁਹਾਨੂੰ ਲੱਗਦਾ ਹੈ ਕਿ ਤੁਸੀਂ ਉਸ ਅੰਜਾਮ ਤੱਕ ਲਿਜਾਣ ਦੇ ਲਈ ਤੁਹਾਡੀ ਸਰਕਾਰ ਦੇ ਕੋਲ ਸਬੂਤ ਹੈਗੇ ਨੇ?
ਡੈਫੀਨੇਟਲੀ ਜੀ, ਮੈਂ ਅੱਗੇ ਵੀ ਗੱਲ ਕਰਦਾ ਕਿ ਜਿਹੜੇ ਇਸ ਚੀਜ਼ ਤੇ ਹੁਣ ਕੁਐਸਚਨ ਵੀ ਚੱਕਦੇ ਆ, ਉਹ ਆਪ ਇਹਦਾ ਕਹਿੰਦੇ ਰਹੇ ਆ। ਜਿੱਦਾਂ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰ ਲਓ, ਉਹ ਆਪ ਕਹਿੰਦੇ ਸੀ ਨਾ ਇਹਨੇ ਤੇ ਗਲ ਦੇ ਵਿੱਚ ਰੱਸਾ ਪਾ ਕੇ ਸੀਏ ਸਟਾਫ ਤਰਨ ਤਾਰਨ ਲੈ ਕੇ ਜਾਣਾ ਆ।
ਤਾਂ ਕਾਂਗਰਸੀ ਨਾਲ ਆ ਗਏ ਉਹਨਾਂ ਦੇ ਉਲਟਾ।
ਮੈਂ ਉਹੀ ਤੇ ਗੱਲ ਕਹਿ ਰਿਹਾ, ਇਹੀ ਤਾਂ ਮੈਂ ਤੁਹਾਨੂੰ ਗੱਲ ਕਹਿ ਰਿਹਾ ਕਿ ਉਹਨਾਂ ਨੂੰ ਇਹ ਲੱਗਦਾ ਕਿ ਇਹਨਾਂ ਨੇ ਇਸ ਚੀਜ਼ 'ਚ ਕਾਮਯਾਬ ਹੋ ਜਾਣਾ, ਲੋਕਾਂ ਨੇ ਦੇਖਣਾ ਨਸ਼ਾ ਹਵਾ 'ਚੋਂ ਤੇ ਆ ਨਹੀਂ ਗਿਆ।
ਤੁਹਾਡੇ ਤਾਂ ਤੁਹਾਡੇ ਤਾਂ ਤੁਹਾਡੀ ਤਾਂ ਕਨਸਟੀਚੁਐਂਸੀ ਦੇ ਮੇਨ ਓਪੋਨੈਂਟ ਸੁਖਪਾਲ ਸਿੰਘ ਖਹਿਰਾ, ਉਹ ਵੀ ਕਹਿ ਰਹੇ ਨੇ ਕਿ ਵੀ ਇਹ ਤਾਂ ਬਹੁਤ ਗਲਤ ਹੋ ਰਿਹਾ ਤੇ ਵੈਂਡੇਟਾ ਪੋਲਿਟਿਕਸ ਹੋ ਰਹੀ ਆ।
ਉਹ ਗੱਲ ਜੀ ਅਸਲ 'ਚ ਗੱਲ ਇਹ ਆ ਨਾ ਜੀ, ਉਹ ਵੀ ਇਸੇ ਇਸੇ ਹੀ ਬੇੜੀ ਤੇ ਸਵਾਰ ਹੈ ਜਿੱਥੇ ਬਿਕਰਮ ਮਜੀਠੀਆ ਆਪ ਆ।
ਉਹ ਕਹਿੰਦੇ ਮੈਨੂੰ ਵੀ ਨਜਾਇਜ਼ ਘਸੀਟਿਆ, ਹੁਣ ਸਾਰਿਆਂ ਨੂੰ ਨਜਾਇਜ਼ ਕਰ।
ਇਹ ਗੱਲ ਕਿਸੇ ਤੋਂ ਵੀ ਕਿਤੇ, ਹਾਂ ਬਿਲਕੁਲ ਜੀ, ਬਿਲਕੁਲ ਜੀ, ਸੇਮ ਬੇੜੀ 'ਚ ਸਵਾਰ ਆ।
ਬੜੀ ਵੱਡੀ ਗੱਲ ਤੁਸੀਂ ਕਹਿ ਰਹੇ ਹੋ ਪੇਸ਼ੇ ਵਜੋਂ ਵਕੀਲ ਹੋਣ ਦੇ ਨਾਤੇ। ਹਾਂ,
ਉਹਨਾਂ ਤੇ ਵੀ ਸੇਮ ਹੀ ਜਿਹੜਾ ਆ ਜਿਹੜਾ ਪਰਚਾ ਚੱਲ ਰਿਹਾ ਐਨਡੀਪੀਐਸ ਦਾ, ਜਿਹੜਾ ਉਹਨਾਂ ਤੇ ਵੀ ਸੇਮ ਕਾਰਵਾਈ। ਇੱਕ ਉਹਦਾ ਸਿੰਪਲ ਸਵਾਲ, ਇੱਕ ਸਿੰਪਲ ਜਨਰਲ, ਮੈਨੂੰ ਇਹ ਦੱਸੋ, ਤੁਸੀਂ ਵੀ ਸਰ ਦੇ ਘਰ ਚੋਂ ਹੋ, ਮੈਂ ਵੀ ਸਰ ਦੇ ਘਰ ਚੋਂ ਹਾਂ, ਸੌ ਕਰੋੜ ਦੀ ਕੋਠੀ ਚੰਡੀਗੜ੍ਹ ਆ ਸਕਦੀ, ਕੋਈ ਬੰਦਾ ਲੈ ਸਕਦਾ ਇੱਕਦਮ ਰਾਈਟ ਅਵੇ?
ਤੇ ਇਹਨਾਂ ਨੇ ਦੋ ਹਜ਼ਾਰ ਅੱਠ ਦੇ ਵਿੱਚ ਉਹ ਕੋਠੀ ਜਿਹਦੀ ਕੀਮਤ ਚਾਲੀ ਕਰੋੜ ਸੀਗੀ, ਇਹਨਾਂ ਨੇ ਰਾਈਟ ਵੇ ਜਿਹੜੀ ਹੈ ਆਪਣੇ ਨਾਮ ਤੇ ਕਰਵਾ ਲਈ। ਉਹ ਕੇਸ ਬੇਸ ਤੇ ਕਰਾਈ, ਕੁਝ ਦੱਸਣ ਤਾਂ ਸਹੀ।
ਸੌ ਕਰੋੜ ਦੀ ਵਾਈਟ 'ਚ ਆ ਉਹ।
ਉਹੀ ਤੇ ਚੈੱਕ ਕਰਨ ਦੀ ਲੋੜ ਹੈ ਜੀ ਉਹਨਾਂ ਨੂੰ, ਇਹ ਤਾਂ ਉਹਨਾਂ ਤੋਂ ਸਵਾਲ ਪੁੱਛਣ ਦੀ ਲੋੜ ਆ। ਆਦਮਪੁਰ ਜਿਹੜਾ ਇੱਕ ਲੈਂਡ ਫਰਾਡ ਹੋਇਆ, ਉਹਦੇ ਤੇ ਚੁੱਪ ਆ ਜੀ। ਇਹਨਾਂ ਦੇ ਪਿੰਡ ਦੇ ਵਿੱਚ ਕਾਫੀ ਜ਼ਮੀਨ ਜਿਹੜੀ ਹੈ ਪੰਚਾਇਤੀ ਜ਼ਮੀਨ ਜਿਹੜੀ ਵੇਚ ਦਿੱਤੀ ਗਈ, ਉਹਦੇ ਤੇ ਚੁੱਪ ਆ। ਭੁਲੱਥ ਕਨਸਟੀਟੂਐਂਸੀ ਜਿੱਥੋਂ ਮੈਂ ਆਉਣਾ ਆ, ਉੱਥੇ ਇੱਕੀ ਕਿੱਲੇ ਇੱਕ ਨਜ਼ੂਲ ਲੈਂਡ ਇੱਕ ਜਗ੍ਹਾ ਹੁੰਦੀ ਜਿਹੜੀ ਸਿਰਫ ਐਸੀ ਭਾਈਚਾਰੇ ਲਈ ਰਾਖਵੀਂ ਹੁੰਦੀ, ਉਹਦੇ ਪਲਾਟ ਕੱਟ ਕੇ ਵੇਚ ਦਿੱਤੇ।
ਸਰਕਾਰ ਤੁਸੀਂ ਹੋ, ਸਭ ਤੋਂ ਵੱਧ ਵਿਜੀਲੈਂਸ ਦੀ ਸਭ ਤੋਂ ਵੱਧ ਵਿਜੀਲੈਂਸ ਦੀ ਵਰਤੋਂ ਤੁਹਾਡੀ ਸਰਕਾਰ ਨੇ ਕੀਤੀ ਹੈ, ਖਹਿਰਾ ਸਾਹਿਬ ਦੀ ਵੀ ਕਰਵਾ ਲਓ।
ਕਾਰਵਾਈ, ਪਰਚਾ, ਬਿਲਕੁਲ ਜੀ, ਉਹਨਾਂ ਤੇ ਐਫ ਆਈ ਆਰ ਹੋਈ ਹੋਈ ਆਲਰੇਡੀ, ਕਾਰਵਾਈ ਚੱਲ ਰਹੀ ਹੈ। ਰੀਜ਼ਨ ਮੈਂ ਤੁਹਾਨੂੰ ਇਹੀ ਦੱਸਦਾ ਨਾ, ਇਹਨਾਂ ਬੰਦਿਆਂ ਦਾ ਆਮ ਬੰਦਿਆਂ ਨੂੰ ਪਤਾ ਕੀ ਫਰਕ ਆ? ਇਹਨਾਂ ਦਾ ਫਰਕ ਇਹ ਆ ਕਿ ਇਹਨਾਂ ਦੇ ਰਿਸ਼ਤੇਦਾਰ ਟੌਪ ਪੋਸਟ ਤੇ ਬੈਠੇ, ਜਿੱਦਾਂ ਇਹਨਾਂ ਦੇ ਜਿਹੜੇ ਜੀਜਾ ਜੀ ਸੀਗੇ ਉਹ ਸਾਬਕਾ ਜੱਜ ਰਹੇ, ਉਹਨਾਂ ਦਾ ਸਿਸਟਮ ਆ, ਨੈਕਸਸ ਚੱਲਦਾ ਇਹਨਾਂ ਦਾ ਇੱਕ ਸਿਸਟਮ, ਜਿੱਥੇ ਫੇਵਰ ਦੇਣ ਲਈ ਕੋਈ ਜ਼ਿਆਦਾ ਹਥੌੜਾ ਮਾਰਨ ਦੀ ਲੋੜ ਨਹੀਂ। ਇਹਨਾਂ ਨੂੰ ਤਾਂ ਜਿਹੜਾ ਕਹਿ ਸਕਦੇ ਆ ਜੂਲਰ ਦੀ ਛੋਟੀ ਜਿਹੀ ਹਥੌੜੀ ਹੁੰਦੀ ਨਾ ਸੋਨੇ ਵਾਲੀ, ਉਨੀ ਕੁ ਸੱਟ ਦੇ ਨਾਲ ਹੀ ਇਹ ਬਚਾ ਲੈਂਦੇ ਆ
ਸਿਆਸਤ 'ਚ ਤਾਂ ਹਰਸਿਮਰਨ ਜੀ ਇਹ ਗੱਲ ਕਹੀ ਜਾਂਦੀ ਹੈ, ਚੰਗੇ ਤੇ ਮਾੜੇ ਹੋਣ ਦਾ ਸਬੂਤ ਸਿੱਧਾ ਜਿਹਾ, ਜੇ ਤੁਸੀਂ ਜਿੱਤ ਗਏ ਤੁਸੀਂ ਚੰਗੇ ਹੋ, ਜੇ ਤੁਸੀਂ ਹਾਰ ਗਏ ਤੁਸੀਂ ਮਾੜੇ ਹੋ।
ਜੀ।
ਫਿਰ ਜਿਸ ਬੰਦੇ ਨੂੰ ਤੁਸੀਂ ਇੰਨਾ ਮਾੜਾ ਬਿਆਨ ਕਰਦੇ ਹੋ, ਜਿੱਤ ਕਿਵੇਂ ਰਿਹਾ? ਪਾਰਟੀ ਜਿਹੜੀ ਮਰਜ਼ੀ ਚਲਾ ਜਾਵੇ, ਇਹਦੇ ਬਾਵਜੂਦ ਜਿੱਤ ਜਾਂਦਾ।
ਰੀਜ਼ਨ ਇਹੀ ਹੈ ਨਾ ਜੀ, ਕਈ ਕਈ ਵਾਰੀ ਸਿਚੁਏਸ਼ਨ ਇਦਾਂ ਦੀ ਬਣ ਜਾਂਦੀ ਹੈ, ਜਿੱਦਾਂ ਜੇ ਮੈਂ ਦੋ ਹਜ਼ਾਰ ਸਤਾਰਾਂ ਦੀ ਗੱਲ ਕਰਾਂ, ਉਹਦੇ ਵਿੱਚ ਜਾਣਬੁੱਝ ਕੇ ਕਹਿ ਲਓ ਜਾਂ ਕਿਸਮਤ ਵੱਲੋਂ ਕਹਿ ਲਓ, ਸਿਚੁਏਸ਼ਨ ਇਦਾਂ ਦੀ ਬਣੀ ਕਿ ਟਿਕਟ ਕੱਟ ਕੇ ਦੁਬਾਰਾ ਦਿੱਤੀ ਗਈ, ਜਿੰਨਾ ਸੀਗਾ ਕੇਡਰ ਸਾਰੇ ਦਾ ਸਾਰਾ ਉਧਰ ਮੂਵ ਹੋ ਗਿਆ। ਹੁਣ ਇਹਨਾਂ ਨੂੰ ਕਿਤੇ ਪੋਲਿਟਿਕਸ ਕੋਈ ਘੱਟ ਟਾਈਮ ਥੋੜਾ ਗਿਆ, ਇਹਨਾਂ ਦੇ ਫਾਦਰ ਉੱਨੀ ਸੌ ਬਹੱਤਰ ਬਹੱਤਰ ਦੇ ਚੱਲਦੇ ਆ ਰਹੇ ਆ, ਬੰਦੇ ਜੁੜੇ ਹੋਏ ਆ। ਉਹਨਾਂ ਜਦੋਂ ਦੇਖਦਾ ਕਿ ਇਸ ਪਾਸੇ ਕੋਈ ਬੰਦਾ ਹੀ ਹੈ ਨਹੀਂਗਾ, ਤਾਂ it would be nice ਕਿ ਜਿਹੜਾ ਜਿਹੜਾ ਚੋਰ ਡਾਕੂ ਵੀ ਆ ਉਹ ਜਾਣ ਪਛਾਣ ਦਾ ਹੀ ਰੱਖ ਲਈਏ
ਤੁਸੀਂ ਟਿਕਟ ਕੱਟਣ ਦੀ ਗੱਲ ਕੀਤੀ ਹੈ, ਪਹਿਲਾਂ ਤੁਹਾਡੇ ਫਾਦਰ ਇਲੈਕਸ਼ਨ ਲੜੇ, ਹੁਣ ਤੁਹਾਨੂੰ ਹਲਕਾ ਇੰਚਾਰਜ ਲਾਤਾ, ਬੰਦਾ ਤਾਂ ਫੇਰ ਚੇਂਜ ਹੋ ਗਿਆ।
ਜੀ।
ਅਗਲੀ ਵਾਰ ਦੇ ਲਈ ਤੁਹਾਡੀ ਤਿਆਰੀ ਹੈ ਕਿਤੇ ਅਗਲੀ ਵਾਰ ਤਾਂ ਲੋਕ ਕਹਿਣਗੇ ਹੁਣ ਹਰਸਿਮਰਨ ਆ ਗਿਆ ਯਾਰ, ਇਹਦੇ ਬਾਪੂ ਨੂੰ ਨਹੀਂ ਵੋਟਾਂ ਪਾਈਆਂ ਤੇ ਇਹਨੂੰ ਕਿਉਂ ਪਾਈਏ?
ਨਹੀਂ ਜੀ, ਗੱਲ ਅਸਲ 'ਚ ਇਦਾਂ ਆ ਕਿ ਲੋਕੀ ਚੇਂਜ ਚਾਹੁੰਦੇ ਆ।
ਹੂੰ
ਤਾਂ ਅਬ ਮੈਂ ਆਪ ਪਰਸਨਲੀ ਚੇਂਜ ਚਾਹੁੰਦਾ, ਤੁਹਾਨੂੰ ਪੁੱਛਾਂ ਤੁਸੀਂ ਵੀ ਚੇਂਜ ਚਾਹੁੰਦੇ, ਐਵਰੀਬਾਡੀ ਵਾਂਟਸ ਚੇਂਜ। ਇਹ ਚੇਂਜ ਸਾਡੇ ਹਲਕੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਰੀਜ਼ਨ ਇਹ ਆ ਕਿ ਸਾਡਾ ਹਲਕਾ ਜਿਹੜਾ ਆ ਬਹੁਤ ਪਿੱਛੇ ਪੈ ਗਿਆ ਇਹਨਾਂ ਕਾਰਨਾਂ ਕਰਕੇ। ਸਾਨੂੰ ਕਈ ਵਾਰੀ ਮੈਂ ਇਹ ਮਹਿਸੂਸ ਕਰਦਾ ਕਿ ਹਲਕਾ ਬੇਸਿਕਲੀ ਵੋਟਾਂ ਪਾ ਕੇ ਸਿਰਫ ਇੱਕ ਫੈਮਿਲੀ ਨੂੰ ਫੀਡ ਕਰ ਰਿਹਾ, ਜਿਹਦੇ ਲਈ ਇੱਕ ਪਰਿਵਾਰ ਲਈ ਹਲਕਾ ਨਹੀਂ, ਜਦਕਿ ਹਲਕੇ ਲਈ ਪਰਿਵਾਰ ਹੋਣਾ ਚਾਹੀਦਾ। ਪੁੱਠਾ ਸਿਸਟਮ ਚੱਲਦਾ ਰਿਹਾ ਕਾਫੀ ਟਾਈਮ।
ਤੇ ਭੁਲੱਥ ਦੇ ਲੋਕਾਂ ਲਈ ਡਿਵੈਲਪਮੈਂਟ ਕੋਈ ਮਾਇਨੇ ਰੱਖਦੀ ਨਹੀਂ ਹੈ। ਤੁਹਾਡੇ ਤੁਹਾਡੇ ਮੁਤਾਬਕ ਸੁਖਪਾਲ ਸਿੰਘ ਖਹਿਰਾ ਦੀ ਲੈਗਸੀ ਜਿਹੜੀ ਹੈਗੀ ਆ ਉਹੀ ਜਿਤਾ ਰਹੀ ਹੈ, ਜਾਂ ਫਿਰ ਉਹਨਾਂ ਨੇ ਕੁਛ ਤਾਂ ਚੰਗੇ ਕੰਮ ਕੀਤੇ ਹੋਣਗੇ ਹਲਕੇ 'ਚ ਜਿਹਦੇ ਕਰਕੇ ਲੋਕ ਉਹਨਾਂ ਨੂੰ ਚੇਤੇ ਰੱਖ ਰਹੇ ਨੇ?
ਉਹਨਾਂ ਦਾ ਸਿਸਟਮ ਇਹ ਆ ਕਿ ਉਹਨਾਂ ਨੇ ਇੱਕ ਚੀਜ਼ ਸਹੀ ਕੀਤੀ, ਉਹਨਾਂ ਨੇ ਦੋ ਚੀਜ਼ਾਂ ਇਸ ਦੇਖੀਆਂ। ਇੱਕ ਤੇ ਉਹਨਾਂ ਸੋਸ਼ਲ ਮੀਡੀਆ ਨੂੰ ਰੱਜ ਕੇ ਯੂਜ਼ ਕੀਤਾ ਜਦੋਂ ਕੋਈ ਕਰ ਨਹੀਂ ਰਿਹਾ ਸੀ। ਇੱਕ ਉਹਨਾਂ ਨੇ ਹਵਾ ਦੇਖੀ ਕਿ ਉਸ ਟਾਈਮ ਬਾਦਲਾਂ ਦੇ ਖਿਲਾਫ ਹਵਾ ਆ, ਉਸ ਉਸ ਵੱਲ ਨੂੰ ਚੱਲ ਜਾਂਦੇ। ਉਹਨਾਂ ਨੂੰ ਜਦੋਂ ਲੱਗਾ ਹਵਾ ਉਲਟਿਆ, ਉਲਟਾ ਵਾਲੇ ਪਾਸੇ ਨੂੰ ਚੱਲ ਜਾਂਦੇ। ਆਪਣੇ ਦੀਵਾਨ ਹਾਲ ਆ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਜਿਹੜਾ ਆਪਣੇ ਗੁਰਦੁਆਰਾ ਕੰਪਲੈਕਸ ਦੇ ਅੰਦਰ ਹੀ ਆ, ਉੱਥੇ ਉਹਨਾਂ ਨੇ ਹੱਥ ਖੜੇ ਕਰਾਏ ਸੀਗੇ ਕਿ ਆਜ਼ਾਦੀ ਲਈ ਮਰਨ ਲਈ ਕਿੰਨੇ ਬੰਦੇ ਤਿਆਰ ਆ, ਉਹ ਹੱਥ ਖੜੇ ਕਰਦੇ। ਕਹਿੰਦੇ ਐ ਗੱਲ ਨਹੀਂ ਬਣਨੀ, ਧੌਣਾਂ ਲਵਾਉਣ ਲਈ ਕਿੰਨੇ ਜਾਣੇ ਤਿਆਰ ਆ, ਤੇ ਉਹ ਉਹਨਾਂ ਨੇ ਹੱਥ ਫਿਰ ਖੜੇ ਕੀਤੇ। ਤੇ ਮੈਂ ਤੁਹਾਨੂੰ ਸਟੈਟਸ ਦੇ ਦੇਣਾ, ਰਿਕਾਰਡ ਦੇ ਦੇਣਾ, ਚੈੱਕ ਕਰਿਓ। ਉਹ ਜਿੰਨੇ ਬੰਦੇ ਸੀ ਉਹਨਾਂ 'ਚ ਇੱਕ ਮੇਰੇ ਫਾਦਰ ਵੀ ਸੀ, ਉਹਨਾਂ ਦੇ ਦੋਸਤ ਵੀ ਸੀ। ਉਸੇ ਹਾਲ ਦੇ ਵਿੱਚ ਜਦੋਂ ਇਹ ਸਪੀਚ ਚੱਲ ਰਹੀ ਸੀਗੀ, ਉਹਨਾਂ ਚੋਂ ਨੱਬੇ ਪਰਸੈਂਟ ਲੋਕੀ ਮਰ ਗਏ। ਮੈਨੂੰ ਇਹ ਦੱਸੋ, ਜਿਹੜਾ ਇਹਨਾਂ ਦੇ ਫਾਦਰ ਸੀ ਸੁਖਜਿੰਦਰ ਸਿੰਘ, ਪੂਰੀ ਉਮਰ ਭੋਗ ਕੇ ਮਰੇ ਜੀ, ਆਪਣੀ ਜਿੰਨੀ ਉਹਨਾਂ ਦੀ ਨੈਚੁਰਲ ਏਜ ਸੀ ਪੂਰੀ ਭੋਗ ਕੇ ਉਹ ਮਰੇ। ਮੁੰਡਾ ਜਦੋਂ ਆ punjab 'ਚ ਅੱਗ ਲੱਗ ਰਹੀ ਸੀ, ਮੁੰਡਾ ਠੰਡ 'ਚ ਉੱਥੇ ਸ਼ਿਮਲੇ 'ਚ ਵਧੀਆ ਥਾਂ ਬੋਰਡਿੰਗ ਸਕੂਲੇ ਪੜ੍ਹ ਰਿਹਾ ਸੀ। ਤੇ ਨਾਲੇ ਇੱਕ ਹੋਰ ਗੱਲ ਤੁਹਾਨੂੰ ਦੱਸ ਦੇਣਾ ਚਾਹੁੰਦਾ, ਇਹ ਪੰਜਾਬੀਅਤ ਤੇ punjabi ਦੇ ਰਾਖੇ ਬਣਦੇ ਆ, ਇਹਨਾਂ ਤੋਂ punjabi ਦਾ ਕੋਈ ਰਿਜ਼ਲਟ ਹੀ ਦੇਖ ਲਓ, ਇਹਨਾਂ ਕਦੀ punjabi ਦਾ ਦਿੱਤਾ ਵੀ ਹੈ? ਨਾਲੇ ਆ ਹੁਣ ਅੱਜ ਕੱਲ੍ਹ ਬੜਾ ਰੌਲਾ ਚੱਕਦੇ ਆ ਡੋਮਿਸਾਈਲ ਦਾ ਤੇ ਉਹਦਾ ਸਰਟੀਫਿਕੇਟ ਲੱਗਦੇ ਨਾ, ਜੇ ਤੁਸੀਂ ਵੀ ਸਰਕਾਰੀ ਨੌਕਰੀ ਅਪਲਾਈ ਕਰਨੀ ਹੋਵੇ, ਮੈਂ ਵੀ ਕਰਨੀ ਹੋਵੇ, ਤੇ ਮੈਨੂੰ punjabi ਦਾ ਨਾਲ ਚਾਹੀਦਾ ਰਿਜ਼ਲਟ। ਇਹਨਾਂ ਕੋਲ ਅਪਲਾਈ ਕਰਨ, ਆਪਣੇ ਮੁੰਡੇ ਦਾ ਕਰਾ ਲੈਣ ਜਾਂ ਆਪਣਾ ਕਰਾਉਣ, ਕਿਤੇ punjabi ਪੜ੍ਹੀ ਲਿਖੀ ਨਹੀਂ। ਸਿਰਫ ਇੱਕ ਸ਼ੋਸ਼ਾ, ਇੱਕ ਪਰਸੈਪਸ਼ਨ ਬਣਾਈ ਗਈ, ਜਿੱਤੋਂ ਮੈਂ ਚਾਹੁੰਦਾ, ਮੈਨੂੰ ਇਹਨਾਂ ਨਾਲ ਮੇਰੀ ਕੋਈ ਲਾਗਤਬਾਜ਼ੀ ਨਹੀਂ ਜੀ, ਮੇਰਾ ਕੋਈ ਪੈਲੀ ਦਾ ਰੌਲਾ ਨਹੀਂ, ਮੇਰੀ ਪ੍ਰੋਬਲਮ ਸਿਰਫ ਇਹ ਆ ਕਿ ਇਹਨਾਂ ਕਰਕੇ ਸਾਡੇ ਹਲਕੇ ਦਾ ਕੰਮ ਰੁਕਿਆ ਹੋਇਆ। ਇਹ ਹਰ ਵਾਰੀ ਕਿਸੇ ਨਾ ਕਿਸੇ ਬਹਾਨੇ ਤਰੀਕੇ ਨਾਲ ਗੁੰਮਰਾਹ ਕਰਕੇ ਜਿਹੜਾ ਆ ਉਹਦੇ ਰਾਹ ਦਾ ਰੋੜਾ ਬਣ ਜਾਂਦੇ। ਹੁਣ ਵੀ ਮੇਰੇ ਹਲਕੇ ਦੇ ਵਿੱਚ ਮੇਰੇ ਕੋਲ ਰਿਕਾਰਡ ਪਿਆ, ਮੈਂ ਤੁਹਾਨੂੰ ਦਿਖਾ ਵੀ ਦਊਂਗਾ, ਲਗਭਗ ਅਸੀਂ ਇੱਕ ਸੌ ਪੈਂਹਠ ਕਰੋੜ ਸੱਠ ਲੱਖ ਦਾ ਜਿਹੜਾ ਕੰਮ ਆ ਲਗਭਗ ਜਿਹੜਾ ਚਲਾਇਆ ਹੋਇਆ। ਅਜੇ ਮੈਂ ਜਿੱਤਿਆ ਨੀਗਾ, ਅਜੇ ਮੈਂ ਇਲੈਕਸ਼ਨ ਲੜਨੇ ਆ, ਤੇ ਉਹਦੇ ਵਿੱਚ ਬਾਈ ਬਾਈ ਸ਼ਿਕਾਇਤਾਂ ਸੋਢੀ ਸਾਹਿਬ, ਬਾਈ ਸ਼ਿਕਾਇਤਾਂ ਕੀਤੀਆਂ, ਆਪ ਆਪ ਵੀ ਕੀਤੀਆਂ, ਆਪਣੇ ਸਿੱਧੇ ਵੀ, ਆਪਣੇ ਬੰਦਿਆਂ ਤੋਂ ਵੀ ਕਰਵਾਈਆਂ ਕਿ ਕੰਮ ਰੁਕ ਜਾਣ।
ਭੁਲੱਥ 'ਚ।
ਹੁਣ ਸਾਡੇ ਇੱਕ ਨਡਾਲਾ ਸੁਭਾਨਪੁਰ ਰੋਡ ਆ, ਉਹ ਰੋਡ ਦੇ ਵਿੱਚ ਅੱਜ ਦੇ ਦਿਨ ਜੇ ਰੋੜਾ ਆ ਇਹ ਇਹੀ ਆ, ਲਗਭਗ ਕਿੰਨੀਆਂ ਚਿੱਠੀਆਂ ਲਿਖੀਆਂ ਹੋਣੀਆਂ ਕਿ ਇਹ ਉਦਘਾਟਨ ਕਿੱਦਾਂ ਕਰ ਗਿਆ ਜੀ, ਇਹ ਅਨਆਥੋਰਾਈਜ਼ਡ ਜੀ, ਇਹ ਅਨਕਨਸਟੀਟਿਊਸ਼ਨਲ ਜੀ। ਹੁਣ ਮੈਨੂੰ ਜੇ ਪੁੱਛੋ, ਜੇ ਮੈਨੂੰ ਤੁਸੀਂ ਦੋ ਆਪਸ਼ਨ ਦੋਗੇ ਕਿ ਹਲਕੇ ਦਾ ਵਿਕਾਸ ਚਾਹੀਦਾ ਕਿ ਤੈਨੂੰ ਤੇਰਾ ਨਾਮ ਚਾਹੀਦਾ, ਮੈਂ ਹਰ ਵਾਰੀ ਕਹੂੰਗਾ ਹਲਕੇ ਦਾ ਵਿਕਾਸ। ਰੀਜ਼ਨ ਹੈ ਕਿ ਇਤਿਹਾਸ ਜਿਹੜਾ ਹੈ ਨਾ ਹਮੇਸ਼ਾ ਵਫਾ ਕਰਦਾ, ਜਿੰਨਾ ਚਿਰ ਤਾਂ ਪਾਵਰ ਚੱਲਦੀ ਓਨਾ ਚਿਰ ਗੱਲ ਹੋਰ। ਹੁਣ ਵੀ ਅਕਾਲੀ ਦਲ ਦੇ ਜਦੋਂ ਲੀਡਰਸ ਦਾ ਨਾਮ ਆਉਂਦਾ, ਇਹਦੇ ਫਾਦਰ ਦਾ ਨਹੀਂ ਆਉਂਦਾ, ਉਹਦਾ ਇੱਕ ਕਾਰਨ ਹੈ, ਇਹੀ ਕਾਰਨ ਹੈ ਕਿਉਂਕਿ ਇਹਨਾਂ ਨੇ ਧੋਖਾ ਦਿੱਤਾ ਸੀਗਾ punjab ਨੂੰ ਅੱਗ ਵੱਲ ਧੱਕ ਕੇ, ਲੋਕਾਂ ਨੂੰ ਉਛਲਾ ਕੇ, ਉਹਨਾਂ ਨੂੰ ਹਥਿਆਰ ਫੜਾ ਕੇ ਕਹਿਤਾ ਕਿ ਜੀ ਖਾਲਿਸਤਾਨ ਲੈਣਾ ਉੱਧਰ ਚੱਲੋ। ਇਹ ਆਪ ਉਸੇ ਕਾਂਗਰਸ ਦੀ ਝੋਲੀ ਜਾ ਕੇ ਬਹਿ ਗਏ। ਮੈਂ ਅੱਗੇ ਵੀ ਗੱਲ ਕਰਦਾ, ਉਹਨਾਂ ਦੇ ਤਾਂ ਸਿਵੇ ਵੀ ਠੰਡੇ ਨਹੀਂ ਹੋਏ ਸੀਗੇ।